ਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਟੰਟਬਾਜ਼ੀ ਅਤੇ ਡਰਾਮੇਬਾਜ਼ੀ ਹਰ ਪੱਧਰ ਦੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਚਾਹੇ ਮਾਮਲਾ ਹੋਵੇ ਸਿਆਸਤ ਦਾ, ਚਾਹੇ ਮਾਮਲਾ ਹੋਵੇ ਅਫਸਰਸ਼ਾਹੀ, ਜਿਸ ਨੂੰ ਅਸੀਂ ਇੰਗਲਿਸ਼ ਵਿੱਚ ਬਿਊਰੋਕ੍ਰੇਸੀ ਕਹਿੰਦੇ ਹਾਂ। ਯਾਨੀ ਕਿ ਜਦੋਂ ਇਹ ਲੋਕ ਅੜਿੱਕੇ ਆ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਵੱਲੋਂ ਇਹਨਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਏ ਜਾਂਦੇ ਨੇ। ਅਸੀਂ ਪਹਿਲਾਂ ਗੱਲ ਕਰਦੇ ਹਾਂ ਅਮਨ Raman Arora ਦੀ। Raman Arora ਤੇ ਜਿਹੜੇ ਇਲਜ਼ਾਮ ਲੱਗੇ ਉਹ ਜਗਜ਼ਾਹਿਰ ਹੋ ਗਏ। ਉਸ ਨੇ ਜਿਹੜਾ ਲੈਣ ਦੇਣ ਕੀਤਾ ਹਲਕਾ ਜਲੰਧਰ ਦੇ ਵਾਸੀਆਂ ਕੋਲੋਂ, ਧੱਕੇ ਨਾਲ ਜਾਅਲੀ ਨੋਟਿਸ ਭੇਜੇ ਗਏ, ਉਸ ਦੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੂਸਰੇ ਪਾਸੇ ਉਸ ਦੇ ਕੁੜਮ ਨੂੰ ਫੜ ਲਿਆ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ Raman Arora ਦੇ ਲੜਕੇ ਨੂੰ ਵੀ ਵਿਜੀਲੈਂਸ ਵੱਲੋਂ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੇ ਕੁੜਮ ਨੂੰ, ਕੁੜਮ ਦੇ ਪੁੱਤਰ ਨੂੰ, ਤਿੰਨ ਹੋਰ ਅਣਪਛਾਤੇ ਲੋਕ ਜਿਨ੍ਹਾਂ ਦੀ ਹਾਲੇ ਤਫਤੀਸ਼ ਕੀਤੀ ਜਾ ਰਹੀ ਹੈ, ਜਿਹੜੇ ਬਾਹਰ ਭੱਜਣ ਦੀ ਫਰਾਕ ਦੇ ਵਿੱਚ ਸੀ, ਉਹਨਾਂ ਨੂੰ ਮੁੰਬਈ ਦੇ ਏਅਰਪੋਰਟ ਤੋਂ ਜਿਹੜਾ ਹੈ ਦਬੋਚ ਲਿਆ ਗਿਆ, ਪੰਜਾਬ ਲਿਆਂਦਾ ਜਾ ਰਿਹਾ ਹੈ। ਵੱਡੀ ਕਾਰਵਾਈ ਹੋਵੇਗੀ। ਅੱਜ ਕੁਝ ਗਵਾਹ ਵੀ ਮਿਲੇ ਜਿਨ੍ਹਾਂ ਨੇ ਅਦਾਲਤ ਵਿੱਚ ਆਪਣੇ ਪੱਖ ਪੇਸ਼ ਕੀਤੇ ਕਿ Raman Arora ਨੇ ਕਿਉਂ ਜਿਹੜਾ ਹੈ ਸਾਡੇ ਕੋਲ ਪੈਸੇ ਲਏ, ਸਾਡੇ ਕੋਲ ਰਜਿਸਟਰੀ ਸੀ, ਸਾਡੇ ਕੋਲ ਗਿਰਦੌਰੀ ਸੀ, ਸਾਡੇ ਕੋਲ ਸਾਰੇ ਕਾਗਜ਼ਾਤ ਸੀ, ਡਾਕੂਮੈਂਟ ਸਾਰੇ ਸੀ। ਹੁਣ ਗੱਲ ਕਰਦੇ ਹਾਂ Amandeep Kaur ਦੀ। Amandeep Kaur ਚਿੱਟੇ ਦੇ ਕੇਸ ਵਿੱਚ ਫੜੀ ਗਈ, ਬਾਹਰ ਆਈ, ਇਸ ਤਰ੍ਹਾਂ ਉਸਨੇ ਇੰਟਰਵਿਊ ਦਿੱਤੀਆਂ ਜਿਵੇਂ ਕੋਈ ਵੱਡੀ ਸੈਲੀਬ੍ਰਿਟੀ ਹੋਵੇ। ਉਸ ਤੋਂ ਬਾਅਦ ਉਸ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰ ਦਿੱਤੀ। ਕਰੋੜ ਦੀ ਪ੍ਰਾਪਰਟੀ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਜਾਇਜ਼ ਮੰਨਦੇ ਨੇ, ਕਿਉਂਕਿ ਕਰਜ਼ੇ ਉਹਨਾਂ ਨੇ ਲੋਨ ਲਿਆ ਹੋਏ ਸੀ। ਹਾਲਾਂਕਿ ਇਹਦੇ ਵਿੱਚ ਪਰਮਿਸ਼ਨ ਕਿਸ ਨੂੰ ਦਿੱਤੀ? ਕਿਉਂਕਿ ਜਦੋਂ ਵੀ ਸਰਕਾਰੀ ਬੰਦਾ ਕੋਈ ਲੋਨ ਲੈਂਦਾ ਹੈ ਤੇ ਜਿਹੜੀ ਹਾਈ ਅਥਾਰਟੀ ਹੁੰਦੀ ਹੈ ਉਸ ਕੋਲੋਂ ਪਰਮਿਸ਼ਨ ਲੈਣੀ ਜ਼ਰੂਰੀ ਹੁੰਦੀ ਹੈ। ਲੋਨ ਲੈਣ ਦੇ ਵਿੱਚ ਕਿਹਨਾਂ ਨੇ ਭੂਮਿਕਾ ਨਿਭਾਈ ਅਤੇ ਉਨਤਾਲੀ ਲੱਖ ਰੁਪਏ ਉਨਤਾਲੀ ਲੱਖ ਲੱਖ ਦਾ ਜਿਹੜਾ ਚਿੱਟਾ ਵੇਚਿਆ ਗਿਆ, ਕਿਵੇਂ ਵੇਚਿਆ ਗਿਆ, ਕਿੱਥੋਂ ਵੇਚਿਆ ਗਿਆ, ਕਿਹਨਾਂ ਦੀ ਸ਼ਹਿ ਤੇ ਵੇਚਿਆ ਗਿਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਖੁਲਾਸੇ ਹੋਣਗੇ। ਲੇਕਿਨ ਇਹਨਾਂ ਦੋਨਾਂ ਵੱਲੋਂ ਪੋਲੀਟੀਕਲੀ ਕਹਿ ਸਕਦੇ ਹਾਂ ਜਾਂ ਬਿਊਰੋਕ੍ਰੇਸੀ ਕਹਿ ਸਕਦੇ ਹਾਂ, ਸਟੰਟ ਖੇਡੇ ਜਾ ਰਹੇ ਨੇ। Raman Arora ਦੇ ਵੀ ਪਿੱਤੇ ਦੇ ਵਿੱਚ ਪੱਥਰੀ ਤੇ ਭਾਈ ਅਮਨ ਜਿਹੜੀ Amandeep Kaur ਹੈ, ਇਹ ਜਿਹੜੀ ਹੈ ਚਿੱਟੇ ਦੀ ਕੁਈਨ ਜਿਸ ਨੂੰ ਕਿਹਾ ਜਾਂਦਾ ਹੈ, ਕਾਲੀ ਥਾਰ ਵਾਲੀ ਬੀਬੀ, ਉਹਦੇ ਵੀ ਪਿੱਤੇ ਦੇ ਵਿੱਚ ਪੱਥਰੀ। ਇਸ ਨੂੰ ਸਿਆਸੀ ਸਟੰਟ ਕਹੀਏ ਤੇ ਹੋਰ ਨਾ ਕਹੀਏ। Raman Arora ਨਾ ਤਾਂ ਪਹਿਲਾਂ ਚੈੱਕਅਪ ਕਰਾਉਣ ਗਏ, ਨਾ ਹੀ Amandeep ਕਰਾਉਣ ਗਈ। ਯਾਨੀ ਕਿ ਦੋਹਾਂ ਨੂੰ ਦੋਹੀ ਦੋ Amandeep Kaur ਅਤੇ Raman Arora ਦੋਨੋਂ ਜਣੇ ਵਿਜੀਲੈਂਸ ਦੀ ਹਿਰਾਸਤ ਵਿੱਚ ਨੇ। ਲੇਕਿਨ ਕੀ ਇਹਨਾਂ ਵੱਲੋਂ ਬਹਾਨੇ ਮਾਰੇ ਜਾ ਰਹੇ ਨੇ ਕਿ ਸੱਚਮੁੱਚ ਇਹਨਾਂ ਦੋਨਾਂ ਦੇ ਪਿੱਤਿਆਂ ਦੇ ਵਿੱਚ ਪੱਥਰੀਆਂ ਨੇ?
ਯਾਨੀ ਕਿ ਦੇਖੋ, ਇਹ ਸਿਆਸੀ ਸਟੰਟ ਨਹੀਂ ਤਾਂ ਹੋਰ ਕੀ? ਕੀ Amandeep ਕੌਰ ਨੂੰ ਹੁਣ ਹੀ ਜਿਹੜੀ ਪਿੱਤੇ ਦੇ ਵਿੱਚ ਪੱਥਰੀ ਆਉਣੀ ਸੀ ਤੇ Raman Arora ਨੂੰ ਹੁਣ ਹੀ ਪਿੱਤੇ ਦੇ ਵਿੱਚ ਪੱਥਰੀ ਆਉਣੀ ਸੀ? ਯਾਨੀ ਕਿ ਇਹਨਾਂ ਵੱਲੋਂ ਸਿਆਸੀ ਸਟੰਟ ਕੀਤੇ ਜਾ ਰਹੇ ਨੇ। Amandeep ਕੌਰ ਕਰੇਗੀ ਅਫਸਰਸ਼ਾਹੀ, ਯਾਨੀ ਕਿ ਬਿਊਰੋਕ੍ਰੇਸੀ ਸਟੰਟ, ਇਧਰੋਂ ਇਹ ਪੋਲੀਟੀਕਲ ਸਟੰਟ ਕੀਤੀ ਜਾ ਰਿਹਾ ਹੈ। ਇਸ ਦੇ ਜਿਹੜੇ ਮਾਇਨੇ ਕੀ ਨੇ? ਵੱਖ-ਵੱਖ ਪੱਤਰਕਾਰਾਂ ਵੱਲੋਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਹੁਣ ਫਿਰ ਦੁਬਾਰਾ ਘਸੀਟਿਆ ਜਾ ਰਿਹਾ ਹੈ, ਤੰਜ ਕੱਸੇ ਜਾ ਰਹੇ ਨੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ Amandeep ਕੌਰ ਵੱਲੋਂ ਅਤੇ Raman Arora ਵੱਲੋਂ ਰੱਜ ਕੇ ਬੁੱਧੂ ਬਣਾਇਆ ਜਾ ਰਿਹਾ ਹੈ। ਇਹਨਾਂ ਦੇ ਪਿੱਤਿਆਂ ਦੇ ਵਿੱਚ ਪੱਥਰੀਆਂ ਹੈ ਜਾਂ ਨਹੀਂ ਹੈ, ਕਿਵੇਂ ਹਿੱਲੀਆਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਇਸ ਦਾ ਸਪਸ਼ਟੀਕਰਨ Raman Arora ਅਤੇ Amandeep ਕੌਰ ਨੂੰ ਦੇਣਾ ਚਾਹੀਦਾ ਹੈ। ਧੰਨਵਾਦ।